ਜੀ ਇਹ ਤਾਂ ਸਰੇਆਮ ਧੱਕੇਸ਼ਾਹੀ ਹੈ, ਤੁਹਾਨੂੰ ਪਤਾ ਹੀ ਹੈ ਜੀ, ਕਿੰਨੇ ਅੱਠ ਨੌ ਦਿਨ ਹੋ ਗਏ ਜੀ ਧਰਨਾ ਲਾਏ ਨੂੰ ਜੀ।
ਰੁੱਖ ਇਦੋਂ ਵੀ ਜ਼ਿਆਦਾ ਸਖਤ ਹੋ ਜੂਗੀ ਫਿਰ।
ਜੀ ਬਿਲਕੁਲ।
ਹਾਂ, ਅਸੀਂ ਦਲਿਤ ਪ- ਪਰਿਵਾਰਾਂ ਨਾਲ ਸੰਬੰਧ ਰੱਖਦੇ ਹਾਂ, ਇਸ ਕਰਕੇ ਹੀ ਉਹ ਸਾਨੂੰ ਗਰੀਬ ਕਰਕੇ ਹੀ ਸਾਨੂੰ ਇਹ ਪਿੱਛੇ ਛੱਡ ਰਿਹਾ ਨਾ ਉਹ।
ਅਸੀਂ ਜਿੰਨਾ ਚਿਰ ਸਾਡਾ ਫੈਸਲਾ ਨਹੀਂ ਹੁੰਦਾ ਤੇ ਅਸੀਂ ਇੱਥੋਂ ਨਹੀਂ ਹਿੱਲਣਾ ਜੀ। ਦਿਨ ਰਾਤ ਦਾ ਧਰਨਾ ਸ਼ੁਰੂ ਕਰਤਾ। ਦੂਸਰੀ ਗੱਲ ਇਹ ਰਹੀ ਪ੍ਰਧਾਨ ਸਾਹਿਬ ਦੀ ਤੇ ਜਗਦੀਪ ਸਿੰਘ ਗਟਰਾ, ਇਹ ਤਾਂ ਬਹੁਤ ਹੰਕਾਰੀ ਬੰਦਾ ਜੀ।
ਸਭ ਤੋਂ ਵੱਡਾ ਦੁੱਖ ਸਾਨੂੰ ਇਸ ਮਨਜੀਤ ਸਿੰਘ ਬਿਲਾਸਪੁਰ ਦਾ ਹੈ ਕਿ ਜਿਹੜਾ ਐਸਸੀ ਭਾਈਚਾਰੇ ਦੇ ਨਾਲ ਸਹਿਮਤ ਹੁੰਦਾ ਹੋਇਆ ਵੀ ਗਰੀਬਾਂ ਨੂੰ ਧੱਕਾ ਹੋ ਰਿਹਾ।
ਔਰ ਐਮਐਲਏ ਸਾਹਿਬ ਵਾਸਤੇ ਬਹੁਤ ਮਾੜੀ ਗੱਲ ਹੈ ਜੀ। ਸਾਨੂੰ ਗਟਰੇ ਤੇ ਓਨਾ ਗੁੱਸਾ ਨਹੀਂ ਜਿੰਨਾ ਐਮਐਲਏ ਤੇ ਹੈ।
ਸਤਿ ਸ਼੍ਰੀ ਅਕਾਲ ਜੀ, aone punjabi tv ਦੇਖ ਰਹੇ ਤਮਾਮ ਦਰਸ਼ਕਾਂ ਦਾ ਸਤਪਾਲ ਭਾਗੀ ਕੇ ਵੱਲੋਂ ਬਹੁਤ ਬਹੁਤ ਸਵਾਗਤ ਹੈ ਜੀ।
ਪੰਦਰਾਂ ਮਿੰਟ ਰੁਕ।
ਦੋਸਤੋ, ਅੱਜ ਅਸੀਂ ਮੌਜੂਦ ਹਾਂ ਨਿਹਾਲ ਸਿੰਘ ਵਾਲੇ ਦੀ, ਪਿਛਲੇ ਕਾਫੀ ਦਿਨਾਂ ਤੋਂ ਨਿਹਾਲ ਸਿੰਘ ਵਾਲੇ ਦੀ ਜਿਹੜੀ ਹੈਗੀ ਆ ਧਰਮਸ਼ਾਲਾ ਦਾ, ਜਿਹੜਾ ਐਸਸੀ ਭਾਈ ਦੀ ਧਰਮਸ਼ਾਲਾ, ਉਹਦਾ ਮੁੱਦਾ ਬਹੁਤ ਗਰਮਾਇਆ ਹੋਇਆ।
ਬਰਾਬਰ ਤੋਂ।
ਵੱਖ-ਵੱਖ ਸੋਸ਼ਲ ਸਾਈਟਾਂ ਤੇ, ਸੋਸ਼ਲ ਮੀਡੀਆ ਤੇ, ਪਲੇਟਫਾਰਮ ਤੇ ਤੁਸੀਂ ਦੇਖ ਸਕਦੇ ਹੋ ਕਿ ਨਗਰ ਪੰਚਾਇਤ ਦੇ ਜਿਹੜੇ ਪ੍ਰਧਾਨ ਆ ਜਗਦੀਪ ਸਿੰਘ ਜੀ ਗਟਰਾ, ਉਹਨਾਂ ਨੇ ਇਸ ਧਰਮਸ਼ਾਲਾ ਨੂੰ, ਜਿਹੜੇ ਗਰੀਬ ਆ, ਗਰੀਬਾਂ ਨੂੰ ਇਹ ਲਾਰਾ ਲਾ ਕੇ ਵੀ ਤੁਹਾਡੇ ਵਾਸਤੇ ਅਸੀਂ ਪੈਲਸ ਬਣਾ ਕੇ ਦੇਵਾਂਗੇ, ਔਰ ਉਸ ਤੋਂ ਬਾਅਦ ਇੱਕ ਪ੍ਰੀ ਪਲੈਨਿੰਗ ਦੇ ਥਰੂ ਜਿਹੜਾ ਹੈਗਾ ਉਹਨਾਂ ਨੇ ਇਸ ਧਰਮਸ਼ਾਲਾ ਨੂੰ ਪਹਿਲਾਂ ਢਵਾਇਆ। ਢਵਾਉਣ ਤੋਂ ਬਾਅਦ ਨਗਰ ਪੰਚਾਇਤ ਦਾ ਜਿਹੜੀ ਦਫ਼ਤਰ ਦੀ ਉਸਾਰੀ ਦਾ ਨੀਂਹ ਪੱਥਰ ਆ, ਉਹ ਇੱਥੇ ਇਹਨਾਂ ਨੇ ਜਿਹੜਾ ਹੈਗਾ ਉਹ ਆਪਦਾ ਲਗਾਤਾ ਚਾਲ ਦੇ ਥਰੂ। ਉਸ ਦੇ ਅਹ, ਵਿਰੋਧ ਦੇ ਵਿੱਚ ਬਹੁਤ ਕਾਫੀ ਦਿਨਾਂ ਤੋਂ, ਇੱਕ ਹਫ਼ਤੇ ਤੋਂ ਉੱਪਰ ਜਿਹੜਾ ਹੋ ਗਿਆ, ਧਰਨਾ ਪ੍ਰਦਰਸ਼ਨ ਜਿਹੜਾ ਚੱਲ ਰਿਹਾ। ਔਰ ਤੁਸੀਂ ਦੇ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਪਿੰਡ ਜਿਹੜੇ ਨਿਹਾਲ ਸਿੰਘ ਵਾਲਾ ਦੇ ਵਾਸੀ ਆ, ਉਹ ਪੂਰੇ ਜਿਹੜੇ ਹੈਗੇ ਆ ਰੋਹ ਦੇ ਵਿੱਚ ਆ, ਪੂਰੇ ਗੁੱਸੇ ਦੇ ਵਿੱਚ ਆ। ਉਹਨਾਂ ਦਾ ਕਹਿਣਾ ਕਿ ਸਾਡੇ ਨਾਲ ਇੱਕ ਧੋਖੇਧੜੀ ਦੇ ਤਹਿਤ ਜਿਹੜਾ ਹੈਗਾ, ਜਿਹੜੀ ਐਸਸੀ ਭਾਈਚਾਰੇ ਦੀ ਧਰਮਸ਼ਾਲਾ ਸੀ, ਉੱਨੀ ਸੌ ਪਚਾਸੀ ਵੇਲੇ ਦੀ ਜਿਹੜੀ ਧਰਮਸ਼ਾਲਾ ਬਣੀ ਸੀ, ਨਗਰ ਪੰਚਾਇਤ ਦੇ ਪ੍ਰਧਾਨ ਅਹ, ਜਗਦੀਪ ਗਟਰਾ ਨੇ, ਅਮ, ਜਿਹੜੇ ਹੈਗੇ ਆ ਇੱਥੋਂ ਦੇ ਹਲਕਾ ਵਿਧਾਇਕ ਐਮਐਲਏ ਆ ਮਨਜੀਤ ਸਿੰਘ ਬਿਲਾਸਪੁਰ, ਉਹਨਾਂ ਨੇ ਰਲ ਮਿਲ ਕੇ ਇੱਕ ਪ੍ਰੀ ਪਲੈਨਿੰਗ ਦੇ ਥਰੂ ਜਿਹੜੀ ਹੈਗੀ ਆ ਧਰਮਸ਼ਾਲਾ ਨੂੰ ਢਵਾਤਾ। ਢਵਾਉਣ ਤੋਂ ਬਾਅਦ ਜਿਹੜਾ ਹੈਗਾ ਅਹ, ਨਗਰ ਪੰਚਾਇਤ ਦਾ ਦਫ਼ਤਰ ਬਣਾਉਣ ਦਾ ਇੱਥੇ ਨੀਂਹ ਪੱਥਰ ਰੱਖਤਾ।
ਮੇਰੇ ਨਾਲ ਪਿੰਡ ਦੇ ਬਹੁਤ ਸਾਰੇ ਜਿਹੜੇ ਹੈਗੇ ਆ ਮੌਜੂਦ ਸੀਨੀਅਰ ਜਿਹੜੇ ਹੈਗੇ ਆ ਪਿੰਡ ਦੇ, ਇੱਥੋਂ ਦੇ ਨਿਹਾਲ ਸਿੰਘ ਵਾਲਾ ਦੇ ਰਹਿਣ ਵਾਲੇ ਲੋਕ ਨੇ, ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਪੂਰਾ ਮਾਮਲਾ ਕੀ ਆ। ਬਾਈ ਜੀ, ਅਹ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਜੀ, ਕੀ ਮਾਮਲਾ ਬਣਿਆ? ਬਹੁਤ ਦਿਨਾਂ ਦੇ ਵਿੱਚ ਜਿਹੜੇ ਹੈਗੇ ਸੀ ਦੇਖ ਰਹੇ ਆ, ਕਾਫੀ ਖਬਰਾਂ ਲੱਗੀਆਂ ਔਰ ਜਿਹੜੀ ਸਥਿਤੀ ਆ ਉਹ ਟਸ ਤੋਂ ਮਸ ਨਹੀਂ ਹੋਈ। ਜਿਹੜਾ ਨਗਰ ਪੰਚਾਇਤ ਦਾ ਪ੍ਰਧਾਨ ਆ ਉਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਵੀ ਮੈਂ ਇੱਥੇ ਜਿਹੜਾ ਹੈਗਾ ਪੈਲਸ ਬਣਾਉਣਾ। ਉਹ ਇਸ ਗੱਲ ਤੇ ਅੜਿਆ ਹੋਇਆ ਕਿ ਇੱਥੇ ਜਿਹੜਾ ਨਗਰ ਪੰਚਾਇਤ ਦਾ ਦਫ਼ਤਰ ਆ ਮੈਂ ਬਣਾ ਕੇ ਰੱਖਣਾ ਰਹਿਣਾ। ਕੀ ਕਹਿਣਾ ਚਾਹੋਗੇ? ਕੀ ਸਮਝਦੇ ਹੋ ਕਿ ਧੱਕੇਸ਼ਾਹੀ ਆ, ਡਿਕਟੇਟਰਸ਼ਿਪ ਆ? ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਇਹ ਤਾਂ ਸਰੇਆਮ ਧੱਕੇਸ਼ਾਹੀ ਹੈ, ਤੁਹਾਨੂੰ ਪਤਾ ਹੀ ਹੈ ਜੀ। ਕਿੰਨੇ ਅੱਠ ਨੌ ਦਿਨ ਹੋ ਗਏ ਜੀ ਧਰਨਾ ਲਾਏ ਨੂੰ ਜੀ। ਤੇ ਪਹਿਲਾਂ ਦੇਖੋ ਜੀ, ਇਹਨਾਂ ਨੇ ਜਦੋਂ ਜੌਲੀ ਸੀ ਇੱਥੋਂ ਆਪਣਾ ਜੌਲੀ ਸੀ ਪ੍ਰਧਾਨ ਜੀ, ਉਦੋਂ ਇਹਨਾਂ ਨੇ ਇਹ ਜਗ੍ਹਾ ਨੂੰ ਆਪਣਾ ਗੁਰਦੁਆਰੇ ਦੇ ਆਪਣਾ ਪਾਰਕਿੰਗ ਬਣਾ ਦਿੱਤੀ ਸੀ। ਜੌਲੀ ਸਾਹਿਬ ਇੱਥੇ ਬਣਾਉਣਾ ਚਾਹੁੰਦੇ ਸੀ, ਮਤਲਬ ਕਮਿਊਨਿਟੀ ਹਾਲ ਹੀ ਬਣਾਉਂਦੇ ਸੀ ਨਾ ਉਦੋਂ।
ਹਾਂ, ਕਿਉਂ ਨਹੀਂ ਪਿਆ?
ਇਹਨਾਂ ਜਗ੍ਹਾ- ਗਟਰਾ ਪ੍ਰਧਾਨ ਨਹੀਂ ਸੀਗਾ ਉਦੋਂ। ਉਦੋਂ ਇਹਨਾਂ ਨੇ ਆਪਣਾ ਇਹ ਜਗ੍ਹਾ ਜਿਹੜੀ ਹੈ ਗੁਰਦੁਆਰੇ ਦੀ ਪਾਰਕਿੰਗ ਨੂੰ ਦੇ ਦਿੱਤੀ ਸੀਗੀ। ਤੇ ਹੁਣ ਇਹ ਆਪ ਇਹ ਜਗ੍ਹਾ ਰੋਕਣ ਲੱਗ ਗਏ। ਹੁਣ ਇੱਥੇ ਦੋ- ਨਗਰ ਕਮੇਟੀ ਦਾ ਆਪਣਾ ਆਪਣਾ ਨਗਰ ਪੰਚਾਇਤ ਦਾ ਆਪਣਾ ਆਪਣਾ ਦਫ਼ਤਰ ਬਣਾਉਣ ਲਈ ਬਣ ਸਕਦੇ ਆ ਜੀ।
ਅੱਛਾ ਭਰਾ ਜੀ, ਨੌਜਵਾਨ ਸਾਥੀ ਆ, ਬੀਬੀਆਂ ਵੀ ਨਾਲ ਖੜੀਆਂ, ਬਹੁਤ ਦਿਨਾਂ ਦਾ ਸੰਘਰਸ਼ ਚੱਲ ਰਿਹਾ। ਕਿੰਨੇ ਕੁ ਤੁਹਾਨੂੰ ਲੱਗਦੀ ਆ ਵੀ ਜਿਹੜਾ ਜਿਹੜੀ ਸਥਿਤੀ ਆ, ਕੋਈ ਤੁਹਾਡੇ ਨਾਲ ਕੋਈ ਪੁਲਿਸ ਪ੍ਰਸ਼ਾਸਨ ਨੇ ਰਾਬਤਾ ਕਾਇਮ ਕੀਤਾ ਵੀ ਤੁਹਾਡਾ ਬਹਿ ਕੇ ਅਸੀਂ ਸਮਝੌਤਾ ਕਰਾਉਣੇ ਆ, ਤੁਹਾਡੀ ਬਹਿ ਕੇ ਸੈਟੀਸਫੈਕਸ਼ਨ ਕਰਾਉਣੇ ਆ? ਕੋਈ ਐਮਐਲਏ ਆਇਆ, ਕੋਈ ਪ੍ਰਸ਼ਾਸਨ ਵੱਲੋਂ ਕੋਈ ਤੁਹਾਨੂੰ ਮਾੜਾ ਮੋਟਾ ਕਿਸੇ ਨੇ ਵਿਸ਼ਵਾਸ ਦਿਵਾਇਆ ਕਿ ਉਵੇਂ ਹੀ ਚੱਲ ਰਿਹਾ? ਕੀ ਕਹਿਣਾ ਚਾਹੋਗੇ?
ਨਹੀਂ ਜੀ, ਸਾਡੇ ਕੋਲ ਨਾ ਤਾਂ ਕੋਈ ਆਇਆ ਜੀ, ਨਾ ਹੀ ਸਾਨੂੰ ਕਿਸੇ ਨੇ ਕਿਹਾ ਜੀ ਤੁਹਾਡਾ ਵੀ ਸਮਝੌਤਾ ਕਰਵਾਉਣਾ ਹੈ ਜਾਂ ਕੋਈ ਨਹੀਂ। ਕੋਈ ਨਗਰ ਪ- ਜੀ ਸਾਹਿਬ ਨੇ, ਐਮਐਲਏ ਸਾਹਿਬ ਨੇ ਸਾਡੇ ਕੋਲੇ ਕੀ ਆਉਣਾ, ਉਹ ਤਾਂ ਆਪ ਨੀਂਹ ਪੱਥਰ ਧਰਵਾ ਕੇ ਗਏ ਨਾਲ ਜੀ।
ਅੱਜ ਪੁਲਿਸ ਡਰਾਵੇ ਦਿੰਦੀ ਆ ਸਾਨੂੰ।
ਸਪੈਸ਼ਲ ਅਸੀਂ ਐਮਾਂ ਦੇ ਉਹਨਾਂ ਨੂੰ ਵੋਟਾਂ ਪਾ ਕੇ ਐਮਐਲਏ ਬਣਾਇਆ ਤੇ ਉਹ ਝਾਕੇ ਵੀ ਨਹੀਂ ਜਦੋਂ ਇੱਥੇ ਆਏ ਆ, ਨੀਵੀਂ ਪਾ ਕੇ ਕੰਧ ਕੋਲ ਦੀ ਲੰਘ ਗਏ ਇੱਥੋਂ ਜੀ, ਜੋ ਨੀਂਹ ਪੱਥਰ ਰੱਖਣ ਆਏ ਆ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਲੋਕਤੰਤਰ ਦੇ ਵਿੱਚ ਜਿਹੜੇ ਹੈਗੇ ਆ ਲੋਕ ਵੱਡੇ ਹੁੰਦੇ ਆ। ਜੇ ਇੱਥੋਂ ਦੇ ਹਲਕਾ ਵਿਧਾਇਕ ਆ ਐਮਐਲਏ ਮਨਜੀਤ ਸਿੰਘ ਬਿਲਾਸਪੁਰਾ, ਉਹਨਾਂ ਨੂੰ ਇਸ ਹਲਕੇ ਨੇ ਅਹ, ਦੋ ਵਾਰੀ ਜਿਹੜੀ ਹੈਗੀ ਆ ਨੁਮਾਇੰਦਗੀ ਦੇ ਕੇ ਐਮਐਲਏ ਬਣਾਇਆ ਔਰ ਉਹਨਾਂ ਦਾ ਇਹ ਜਿਹੜਾ ਮੌਲਿਕ ਅਧਿਕਾਰ ਬਣਦਾ ਕਿ ਜਿਹੜੇ ਇੱਥੇ ਪ੍ਰੋਟੈਸਟ ਕਰ ਰਹੇ ਆ, ਜਿਹੜੇ ਇਸ ਧਰਨੇ ਦੇ ਵਿੱਚ ਮੌਜੂਦ ਆ, ਉਹਨਾਂ ਲੋਕਾਂ ਦੀ ਗੱਲਬਾਤ ਸੁਣੀ ਜਾਵੇ ਔਰ ਇੱਕ ਸਾਰਥਕ ਜਿਹੜਾ ਹੈਗਾ ਉਹਦਾ ਹੱਲ ਕੱਢਿਆ ਜਾਵੇ। ਇਸ ਪਿੰਡ ਦੇ ਮੇਰੇ ਨਾਲ ਕੁਝ ਬੀਬੀਆਂ ਵੀ ਜੁੜੀਆਂ, ਉਹਨਾਂ ਤੋਂ ਜਾਣਨਾ ਚਾਹੂੰਗੇ। ਬੀਬੀ ਜੀ, ਅਹ, ਕਾਫੀ ਦਿਨਾਂ ਤੋਂ ਤੁਸੀਂ ਇੱਥੇ ਬੈਠੇ ਹੋ, ਕੀ ਲੱਗਦਾ ਕਿ ਜਿਹੜਾ ਪ੍ਰਧਾਨ ਆ ਜਾਂ ਐਮਐਲਏ ਆ ਆਪਦੀ ਗੱਲ ਤੇ ਅੜਿਆ ਵੇ, ਆਪਦੀ ਜਿੱਦ ਪੁਗਾਉਣਾ ਚਾਹੁੰਦਾ, ਆਪਦੀ ਜਿੱਦ ਪੁਗਾਉਣਾ ਚਾਹੁੰਦਾ, ਜਾਂ ਕੀ ਲੱਗਦਾ ਤੁਹਾਨੂੰ ਵੀ ਜੇ ਉਹ ਨਹੀਂ ਮੰਨਦਾ ਤੇ ਫਿਰ ਆਪਾਂ ਜਿਹੜਾ ਇਹਦਾ ਰੁੱਖ ਆ ਧਰਨੇ ਦਾ ਕਿਸ ਤਰ੍ਹਾਂ ਦਾ ਬਣੂਗਾ?
ਹਾਂ ਵੀ
ਕੀ ਮਾਮਲਾ?
ਰੁੱਖ ਇਦੋਂ ਵੀ ਜ਼ਿਆਦਾ ਸਖਤ ਹੋ ਜੂਗੀ ਫਿਰ।
ਜੀ ਬਿਲਕੁਲ।
ਹਾਂ, ਇਦੋਂ ਵੀ ਜ਼ਿਆਦਾ ਲੋਕ ਹੋਰ ਜੁੜ ਰਹੇ ਆ ਸਾਡੇ ਨਾਲ, ਬਾਹਰੋਂ ਪਿੰਡਾਂ ਤੋਂ ਆ ਰਹੇ ਆ ਲੋਕ, ਉਹ ਵੀ ਸਾਡੇ ਨਾਲ ਜੁੜ ਰਹੇ ਆ। ਕਾਫੀ ਤਰ੍ਹਾਂ ਦੇ ਹੋਰ ਪਾਰਟੀਆਂ ਵੀ ਆ ਰਹੀਆਂ ਨੇ, ਉਹ ਵੀ ਸਾਨੂੰ ਸਹਿਯੋਗ ਦੇ ਰਹੀਆਂ ਨੇ।
ਬੀਬੀ ਜੀ, ਕੀ ਲੱਗਦਾ ਕਿ ਜਿਹੜਾ ਇਸੇ ਪਿੰਡ ਦਾ ਜਿਹੜਾ ਹੈਗਾ ਨਗਰ ਪੰਚਾਇਤ ਦਾ ਪ੍ਰਧਾਨ, ਉਹ ਆਪਦੀ ਗੱਲ ਤੇ ਅੜਿਆ ਹੋਇਆ, ਉਹ ਪਿੰਡ ਨਾਲੋਂ ਵੀ ਪਿੰਡ ਨਾਲੋਂ ਵੀ ਵੱਡਾ ਜੀ ਉਹ?
ਅੜਿਆ ਹੀ ਹੋਇਆ ਜੀ, ਹਾਂਜੀ ਹਾਂਜੀ, ਇਹੀ ਸਮਝ ਰਿਹਾ ਉਹ ਤਾਂ, ਇਹੀ ਸਮਝ, ਅਸੀਂ ਦਲਿਤ ਪ- ਪਰਿਵਾਰਾਂ ਨਾਲ ਸੰਬੰਧ ਰੱਖਦੇ ਹਾਂ, ਇਸ ਕਰਕੇ ਹੀ ਉਹ ਸਾਨੂੰ ਗਰੀਬ ਕਰਕੇ ਹੀ ਸਾਨੂੰ ਇਹ ਪਿੱਛੇ ਛੱਡ ਰਿਹਾ ਨਾ ਉਹ, ਵੀ ਮੇਰੇ ਨਾਲ ਤਕੜੇ ਲੋਕ ਨੇ, ਮੈਂ ਤਕੜਾ ਵਾਂ ਤੇ ਮੈਂ ਆਪਦੀ ਹੈਂਕੜੀ ਜਗਾ ਜੂ, ਪਰ ਇਹ ਅਸੀਂ ਹੋਣ ਨਹੀਂ ਦੇਵਾਂਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁ- ਤੁ- ਤੁਹਾਨੂੰ ਵੀ ਜੀ ਆਇਆਂ ਨੂੰ ਬਾਈ ਜੀ, ਕਾਫੀ ਦਿਨਾਂ ਤੋਂ ਤੁਹਾਡੀ ਵੇਟ ਕਰ ਰਹੇ ਸੀ। ਤੇ ਦੂਸਰੀ ਗੱਲ, ਹੁਣ ਤੁਸੀਂ ਜੇ ਆ ਗਏ, ਤੁਹਾਡੀ ਮਿਹਰਬਾਨੀ। ਹੁਣ ਸਾਡੀਆਂ ਖਬਰਾਂ ਤੁਹਾਡੇ ਲੱਗਣਗੀਆਂ ਤੇ ਹੁਣ ਦੱਸੋ।
ਬਿਲਕੁਲ।
ਬੱਚੇ ਬੱਚੇ।
ਮੈਂ ਇਹ ਕਹਿਣਾ ਚਾਹੁੰਦਾ ਪ੍ਰਧਾਨ ਜੀ ਵੀ ਧਰਨੇ ਨੇ ਜਿਹੜੇ ਹੈਗੇ ਆ, ਕਾਫੀ ਦਿਨਾਂ ਤੋਂ ਆਪਣਾ ਬਹੁਤ ਖਬਰਾਂ ਲੱਗ ਚੁੱਕੀਆਂ, ਪਰ ਨਾ ਤਾਂ ਜਿਹੜਾ ਪ੍ਰਸ਼ਾਸਨ ਵੱਲੋਂ ਕੋਈ ਅਧਿਕਾਰੀ ਆਇਆ, ਨਾ ਹੀ ਕੋਈ ਪ੍ਰਧਾਨ ਨੇ ਕੋਈ ਨਰਮ ਦਿਲੀ ਅਖਤਿਆਰ ਕੀਤੀ ਆ।
ਹਾਂਜੀ। ਹੂੰ ਹਾਂ ਹਾਂਜੀ ਹਾਂਜੀ।
ਵੀ ਆਪਾਂ ਮੂਵ ਕਿੱਧਰ ਨੂੰ ਹੋਣਾ, ਆਪਾਂ ਨੂੰ ਕਿੰਨੀ ਕੁ ਸਫਲਤਾ ਮਿਲੀ ਆ ਤੇ ਗਾਂਹ ਆਪਣਾ ਨੈਕਸਟ ਸਟੈਪ ਕੀ ਹੋਊਗਾ?
ਹਾਂ
ਜੇਕਰ ਉਹ ਟੱਸ ਤੋਂ ਮਸ ਨਹੀਂ ਹੁੰਦਾ, ਆਪਣੀ ਰਣਨੀਤੀ ਕੀ ਹੋਊਗੀ?
ਹਾਂ।
ਕੀ ਕਹਿਣਾ ਚਾਹੋਗੇ ਪੂਰੇ ਮਾਮਲੇ 'ਚ?
ਸਾਡੀ ਰਣਨੀਤੀ ਇਹ ਹੈ ਜੀ, ਅਸੀਂ ਜਿੰਨਾ ਚਿਰ ਸਾਡਾ ਫੈਸਲਾ ਨਹੀਂ ਹੁੰਦਾ ਤੇ ਅਸੀਂ ਇੱਥੋਂ ਨਹੀਂ ਹਿੱਲਣਾ ਜੀ। ਦਿਨ ਰਾਤ ਦਾ ਧਰਨਾ ਸ਼ੁਰੂ ਕਰਤਾ, ਲੰਗਰ ਪ੍ਰ- ਪ੍ਰਸ਼ਾਦੇ ਵਾਧੂ ਚਾਹ ਹੈਗਾ ਜੀ, ਸੰਗਤ ਵਾਧੂ ਜੁੜੀ ਜਾਂਦੀ ਹੈ ਸਾਡੇ ਨਾਲ। ਦੂਸਰੀ ਗੱਲ ਇਹ ਰਹੀ ਪ੍ਰਧਾਨ ਸਾਹਿਬ ਦੀ ਤੇ ਜਗਦੀਪ ਸਿੰਘ ਗਟਰਾ, ਇਹ ਤਾਂ ਬਹੁਤ ਹੰਕਾਰੀ ਬੰਦਾ ਜੀ। ਇਹ ਸਾਡੇ ਬੰਦਿਆਂ ਨੂੰ ਵੀ ਧਮਕੀ ਦਿੰਦਾ। ਹੋਰ ਛੱਡੋ ਜੀ, ਪੁਲਿਸ ਭੇਜਦਾ ਇੱਥੇ ਸਾਡੇ ਕੋਲ। ਤੇ ਕੱਲ ਰਾਤ ਅਸੀਂ ਹੁਣ ਬਾਰਿਸ਼ ਪੈਂਦੀ ਆ, ਤੰਬੂ ਲਾਇਆ ਸੀਗਾ। ਹੁਣ ਤੰਬੂ ਅਸੀਂ ਕਿਹੜਾ ਕੋਈ ਬਿਲਡਿੰਗ ਪਾਉਣ ਲੱਗੇ ਸੀ। ਸਾਨੂੰ ਡਰਾਇਆ ਧਮਕਾਇਆ ਕਾਫੀ। ਚਲੋ ਅਸੀਂ ਫੇਰ ਵੀ ਸਾਨੂੰ ਸਪੋਰਟਰ ਸਾਡੇ, ਸਾਡੀਆਂ ਬੀਬੀਆਂ ਸੀ, ਉਹ ਕਹਿੰਦੀਆਂ ਅਸੀਂ ਨਹੀਂ ਢਾਉਣਾਗਾ। ਤੇ ਹੋਰ ਐਮਐਲਏ ਸਾਹਿਬ ਵਾਸਤੇ ਬਹੁਤ ਮਾੜੀ ਗੱਲ ਆ ਜੀ। ਸਾਨੂੰ ਗਟਰੇ ਤੇ ਓਨਾ ਗੁੱਸਾ ਨਹੀਂ ਜਿੰਨਾ ਐਮਐਲਏ ਤੇ ਆ।
ਸਾਡੇ ਭਾਈਚਾਰੇ।
ਉਹ ਐਸਸੀ ਬੰਦਾ, ਮਜ਼੍ਹਬੀ ਸਿੱਖ ਪਰਿਵਾਰ ਦੇ ਇੱਕ ਗਰੀਬ ਆ, ਕੋਈ ਐਡਾ ਤਾਂ ਹੈ ਨਹੀਂ ਲੈਣ ਲਾਡ, ਉਹਨਾਂ ਨੂੰ ਉਹਨੂੰ ਪਤਾ ਹੀ ਨਹੀਂ ਗਰੀਬੀ ਕੀ ਹੁੰਦੀ ਆ। ਉਹ ਗਰੀਬੀ ਦੇ ਵਿੱਚੋਂ ਹੀ ਨਿਕਲਿਆ, ਉਹ ਸਰਕਾਰੀ ਸਕੂਲਾਂ ਦੇ ਵਿੱਚ ਪੜਿਆ। ਇੱਥੇ ਵੀ ਹੁਣ ਇਹਨਾਂ ਨੇ ਚੁਕਾ ਕੇ ਉੱਥੇ ਲੈ ਗਏ ਆਂਗਣਵਾੜੀ ਬੱਚਿਆਂ ਦੀ। ਇੱਥੇ ਆਂਗਣਵਾੜੀ ਸੀਗੀ ਬੱਚਿਆਂ ਦੀ, ਤੇ ਉਹ ਬੰਦੇ ਨੂੰ ਇੱਥੇ ਨੀਂਹ ਪੱਥਰ ਧਰ ਕੇ ਗਿਆ, ਉਹਦੇ ਵਾਸਤੇ ਬਹੁਤ ਮਾੜੀ ਗੱਲ ਆ ਜੀ। ਤੇ ਦੂਸਰੀ ਇੱਕ ਤੁਹਾਡੇ ਮਾਧਵ ਰਾਈ ਇੱਕ ਹੋਰ ਵੀ ਕਾਰਨ ਦੱਸਣਾ ਚਾਹੁੰਦਾ ਜੀ ਮੈਂ ਵੀ ਇਹ ਜਿਹੜੇ ਇੱਥੇ ਚਾਰ ਕੁ ਮਲੰਗ ਆ ਜੀ, ਉਹ ਸਾਨੂੰ ਬਹੁਤ ਤੰਗ ਕਰ ਰਹੇ ਆ। ਉਹਨਾਂ ਨੂੰ ਕਹੇ ਵੀ ਜੇ ਮ- ਮੱਥਾ ਲਾਉਣਾ ਦਾ ਪੁੱਤ ਸਾਹਮਣੇ ਆਓ, ਕੋਈ ਫਾਇਦਾ ਨਹੀਂਗਾ ਐਵੇਂ ਐਵੇਂ ਨਿੱਕੇ ਨਿੱਕੇ ਗੱਲਾਂ ਕਰਨ ਦਾ, ਕਿਉਂਕਿ ਸਾਡਾ ਇਹ ਪ- ਬੈੱਡ ਵਿੱਢਿਆ ਹੋਇਆ ਹੈ। ਤਾਂ- ਤਾਂ ਇਹ ਸਾਨੂੰ ਜਾਣ ਬੁੱਝ ਕੇ ਖਰਾਬ ਕਰਦੇ ਆ ਉਹ ਵੀ ਸਾਡੇ ਨਾਲ ਪੰਗਾ ਲੈਣ। ਪਰ ਸਾਡੀ ਬੇਨਤੀ ਆ ਵੀ ਓਨਾ ਚਿਰ ਤੁਸੀਂ ਸਾਨੂੰ ਬਾ- ਬਖਸ਼ ਦਿਓ, ਮਾਫ ਕਰ ਦਿਓ। ਜਦੋਂ ਧਰਮਸ਼ਾਲਾ ਮੋਰਚਾ ਫਤਿਹ ਹੋ ਗਿਆ, ਉਦੋਂ ਬਾਅਦ ਫਿਰ ਜੋ ਤੁਹਾਡੀ ਸ਼ਰਧਾ ਹੋਈ, ਜਿਵੇਂ ਹੋਇਆ।
ਦੇਖ ਲਾਂਗੇ।
ਸੋ ਇਹ ਸਨ ਸਾਨੂੰ ਪ- ਪਿੰਡ ਨਿਹਾਲ ਸਿੰਘ ਵਾਲਾ ਦੇ ਜਿਹੜੇ ਹੈਗੇ ਆ ਲੋਕ ਮੌਜੂਦ ਸੀ, ਔਰ ਉਹਨਾਂ ਨੇ ਕਹਿਣਾ ਕਿ ਲੋਕਤੰਤਰ ਦੇ ਵਿੱਚ ਜਿਹੜੇ ਹੈਗੇ ਲੋਕ ਵੱਡੇ ਹੁੰਦੇ ਆ, ਲੀਡਰ ਵੱਡੇ ਨਹੀਂ ਹੁੰਦੇ।
ਹੋ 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 ਹੋ
ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਸਭ ਤੋਂ ਵੱਡਾ ਦੁੱਖ ਸਾਨੂੰ ਇਸ ਮਨਜੀਤ ਸਿੰਘ ਬਿਲਾਸਪੁਰ ਦਾ ਹੈ ਕਿ ਜਿਹੜਾ ਐਸਸੀ ਭਾਈਚਾਰੇ ਦੇ ਨਾਲ ਸਹਿਮਤ ਹੁੰਦਾ ਹੋਇਆ ਵੀ ਗਰੀਬਾਂ ਨਾਲ ਧੱਕਾ ਹੋ ਰਿਹਾ।
ਯਾਰ।
ਬਾਈ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਇਸ ਤਰ੍ਹਾਂ ਗੱਲ ਵੀ ਜਿਹੜੇ ਇੱਕ ਹੋਰ ਕਹਿ ਰਹੇ ਹੁੰਦੇ ਪ- ਕਾਂਗਰਸ ਪਾਰਟੀ ਨੂੰ ਬਦਨਾਮ ਕਰ ਰਹੇ ਆ ਵੀ ਧਰਨਾ ਉਹਨਾਂ ਦਾ ਲਗਾਇਆ ਹੋਇਆ, ਉਹਨਾਂ ਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ। ਹੁਣ ਬੀਜੇਪੀ ਵਾਲੇ ਵੀ ਆਏ ਸੀ, ਬਹੁਜਨ ਸਮਾਜ ਪਾਰਟੀ ਵਾਲੇ ਵੀ ਆਈ ਵੇ, ਇੱਕ ਕਾਂਗਰਸ ਵੀ ਆ, ਅਕਾਲੀ ਵੀ ਆਉਂਦੇ ਆ। ਹਾਂਜੀ, ਆਹ ਆਹ ਦੇਖੋ ਮੁੰਡਾ, ਇਹਨੇ ਬੀਜੇਪੀ ਨੂੰ ਵੋਟ ਪਾਈ ਆ। ਮੈਂ ਐਸਸੀ ਐਮਸੀ ਦੀ ਇਲੈਕਸ਼ਨ ਲੜਿਆ, ਤੁਸੀਂ ਵੀ ਲੜਿਆ ਆਮ ਆਦਮੀ ਪਾਰਟੀ ਤੋਂ, ਕਿਹੜੇ ਪਾਸੋਂ ਕਾਂਗਰਸ ਨੇ ਧਰਨਾ ਲਵਾਤਾ?
ਸੋ ਬਿਲਕੁਲ ਆ, ਬਿਲਕੁਲ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ। ਦੇਖੋ, ਇੱਥੇ ਵੋਟਾਂ ਦਾ ਮਸਲਾ ਨਹੀਂ ਹੈਗਾ, ਇੱਕ ਆਪਣੀ ਹੋਂਦ ਦਾ ਮਸਲਾ, ਪਿੰਡ ਦੀ ਜਿਹੜੀ ਹੈਗੀ ਆ ਐਸਸੀ ਭਾਈਚਾਰੇ ਦੇ ਧਰਮਸ਼ਾਲਾ ਦਾ ਮਸਲਾ। ਇੱਥੇ ਕੋਈ ਵੀ ਪੋਲੀਟੀਕਲ ਜਿਹੜਾ ਹੈਗਾ ਮੁੱਦਾ ਨਹੀਂ। ਪੋਲੀਟੀਕਲ ਪਾਰਟੀਆਂ ਨੂੰ ਸਾਰੀਆਂ ਇਹਨਾਂ ਦੀ ਮਦਦ ਦੇ ਵਿੱਚ ਆਉਂਦੀਆਂ ਔਰ ਸਾਰਿਆਂ ਨੂੰ ਆਉਣਾ ਵੀ ਚਾਹੀਦਾ। ਮੇਰੇ ਨਾਲ ਪਿੰਡ ਦੇ ਕੁਝ ਹੋਰ ਨੌਜਵਾਨ ਸਾਥੀ ਜੁੜੇ ਆ। ਬਾਈ ਜੀ, ਬਹੁਤ ਸਾਰੀਆਂ ਗੱਲਾਂ ਬਾਤਾਂ ਹੋਈਆਂ, ਮੀਡੀਆ 'ਚ ਵੀ ਹੋ ਚੁੱਕੀਆਂ, ਬਾਰ-ਬਾਰ ਉਹ ਗੱਲਾਂ ਦੁਹਰਾਈਆਂ ਜਾਣ ਤਾਂ ਟਾਈਮ ਖਰਾਬ ਹੁੰਦਾ। ਤੁਸੀਂ ਦੱਸੋ ਵੀ ਹੁਣ ਅਗਲੀ ਰਣਨੀਤੀ ਆਪਾਂ ਕੀ ਕਰੀਏ, ਕੀ ਹੋਣਾ ਚਾਹੀਦਾ ਕਿ ਇੱਥੇ ਧਰਮਸ਼ਾਲਾ ਜੇ ਉਹ ਬੰਦਾ ਨਹੀਂ ਆਉਂਦਾ, ਆਪਾਂ ਅਗਲੀ ਰਣਨੀਤੀ ਕੀ ਹੋਣੀ ਚਾਹੀਦੀ ਹੈ?
ਸਾਡੀ ਅਗਲੀ ਰਣਨੀਤੀ ਇਹ ਹੈ ਜੀ ਵੀ ਅਸੀਂ ਪਹਿਲੀ ਗੱਲ ਤਾਂ ਅਸੀਂ ਇੱਥੋਂ ਦਿਨ ਰਾਤ ਉੱਠਦੇ ਹੀ ਨਹੀਂ। ਜੇ ਉਹ ਕੁਝ ਵੀ ਕਹਿੰਦਾ ਨਾ, ਜੇ ਸੀ ਵੀ ਸਾਡਾ ਸਾਡੇ ਤੇ ਰੂਲਰ ਵੀ ਲਿਆ ਕੇ ਚੜਾਉਂਦਾ, ਪਹਿਲਾਂ ਸਾਡੀਆਂ ਬੀਬੀਆਂ ਮੂਹਰੇ ਹੈਗੀਆਂ, ਉਸ ਤੋਂ ਬਾਅਦ ਅਸੀਂ ਖੜੇ ਹਾਂ ਦੋ ਨੰਬਰ ਤੇ, ਤੇ ਅਸੀਂ ਕੁਛ ਵੀ ਕਰ ਲਏ, ਅਸੀਂ ਇੱਥੋਂ ਉੱਠਦੇ ਨਹੀਂ। ਦਿਨ ਰਾਤ ਦਾ ਧਰਨਾ, ਨਾ ਸਾਨੂੰ ਵੀ ਘਰਦਿਆਂ ਨੇ ਕਿਹਾ ਕਿਸੇ ਨੂੰ ਵੀ ਸਾਡੇ ਆਓ ਚੱਲ ਤੁਸੀਂ ਘਰੇ ਆ ਜਾਇਆ ਕਰੋ। ਅਸੀਂ ਦਿਨ ਰਾਤ ਇੱਥੇ ਬੈਠੇ, ਕੰਮ ਸਾਡੇ ਆਪਦੇ ਛੱਡੇ ਹੋਏ ਆ। ਇਹਨਾਂ ਨੂੰ ਇਹ ਆ ਵੀ ਗਰੀਬ ਹੈ, ਵੀ ਇਹ ਛੇਤੀ ਇੱਥੋਂ ਉੱਠ ਕੇ ਚਲੇ ਜਾਣਗੇ, ਕਿੰਨੇ ਕੁ ਦਿਨ ਬਹਿਣਗੇ। ਅਸੀਂ ਇਹ ਗੱਲ ਕਹਿੰਦਾ ਮੈਂ ਵੀ ਸਾਲ ਭਰ ਵੀ ਸਾਨੂੰ ਬੈਠਣਾ ਪਵੇ, ਅਸੀਂ ਇੱਥੋਂ ਉੱਠਣਾ ਨਹੀਂ, ਮਰਨਾ ਮਨਜ਼ੂਰ ਹੈ। ਇਹ ਜਿਹੜੀ ਜਗ੍ਹਾ ਇਹ ਕਹਿੰਦੇ ਨਾ ਹੋਰ ਕਿਤੋਂ ਜਗ੍ਹਾ ਲੈ ਲਓ, ਨਹੀਂ ਜੀ ਕਿਤੋਂ ਨਹੀਂ, ਆਹੀ ਜਗ੍ਹਾ ਲੈਣੀ ਹੈ, ਸਾਡੇ ਪਿੰਡ ਦੀ ਆ। ਇਹਨਾਂ ਨੇ ਕਿਹੜੇ ਗਟਰੇ ਨਾਲ ਘਰੋਂ ਥੋੜ੍ਹਾ ਬਣਾਈ ਸੀ ਇਹ, ਵੀ ਜਗਦੀਪ ਸਿੰਘ ਨੇ ਗਟਰੇ ਦੇ ਘਰੋਂ ਬਣਾਈ ਸੀ। ਪਹਿਲੀ ਗੱਲ ਤਾਂ ਮੈਂ ਮੁੱਖ ਮੰਤਰੀ ਸਾਹਿਬ ਨੇ ਬਿਆਨ ਸੀ ਪਹਿਲਾਂ, ਉਹਨਾਂ ਨੇ ਕਿਹਾ ਸੀਗਾ, ਕਹਿੰਦੇ ਵੀ ਜਿਹੜੀਆਂ ਧਰਮਸ਼ਾਲਾ ਪੁਰਾਣੀਆਂ ਪਈਆਂ ਏ ਉਹਨਾਂ ਨੂੰ ਅਸੀਂ ਇੱਕ ਵਧੀਆ ਰੂਪ ਦੇਵਾਂਗੇ। ਇਸ ਤਰ੍ਹਾਂ ਵਧੀਆ ਰੂਪ ਦੇਣਗੇ ਜੀ ਇਹ? ਇਹਨਾਂ ਦੇ ਜਿਹੜੇ ਥੱਲੇ ਵਾਲੇ ਉਹਨਾਂ ਨੂੰ ਤਾਂ ਪੁੱਛੋ ਨਾ ਵੀ ਕੀ ਕਰ ਰਹੇ ਆ ਇਹ, ਇਹ ਐਦਾਂ ਦਾ ਰੂਪ ਕਿਹੜਾ ਰੂਪ ਦੇ ਰਹੇ ਆ ਇਹ ਚੰਗਾ। ਮੈਂ ਤੇ ਪਹਿਲੀ ਗੱਲ ਤਾਂ ਧੱਕਾ ਇੰਨਾ ਨਾ ਕਿਤੇ ਅਕਾਲੀਆਂ ਨੇ, ਕਿਤੇ ਕਾਂਗਰਸ ਨੇ, ਮੈਂ ਕਹਿੰਦਾ ਕਿਸੇ ਪਾਰਟੀ ਨੇ ਅੱਜ ਤੱਕ ਇੰਨਾ ਧੱਕਾ ਨਹੀਂ ਕੀਤਾ ਜਿੰਨਾ ਇਹ ਕਹਿੰਦੇ ਸੀ ਆਮ ਆਦਮੀ ਪਾਰਟੀ ਦੀ, ਆਮ ਲੋਕਾਂ ਦੀ ਪਾਰਟੀ ਹੈ, ਗਰੀਬ ਲੋਕਾਂ ਦੀ। ਆਹ ਗਰੀਬ ਲੋਕਾਂ ਦੀ ਕਿਹੜੀ ਆ? ਇਹ ਤਾਂ ਇਹਦੇ ਵਿੱਚ ਐਡੇ ਮੈਂ ਕਹਿੰਦਾ ਹੰਕਾਰੀ ਲੋਕ ਬੜੇ ਹੋਏ ਆ, ਜਿਹੜੇ ਘੜੰਮ ਚੌਧਰੀ ਜਿਨ੍ਹਾਂ ਨੂੰ ਕਹਿੰਦੇ ਆ। ਅੱਜ ਮੈਂ ਸਾਡੇ ਪਿੰਡ ਦਾ ਇੱਕ ਬੰਦਾ ਜਗਦੀਪ ਸਿੰਘ ਗਟਰਾ, ਇਹ ਵੀ ਘੜੰਮ ਚੌਧਰੀ ਆ।
ਸੋ ਨੌਜਵਾਨ ਸਾਥੀ ਆ, ਬਹੁਤ ਬਹੁਤ ਵੱਡੀਆਂ ਗੱਲਾਂ ਕਹੀਆਂ ਥੋੜੇ ਸਮੇਂ ਦੇ ਵਿੱਚ। ਸੋ ਦੋਸਤੋ, ਅਹ ਆਉਣ ਵਾਲਾ ਸਮਾਂ ਦੇਖਦਾ, ਹਾਲੇ ਅਸੀਂ ਇਸ ਖਬਰ ਦਾ ਦੂਸਰਾ ਪੱਖ ਜਿਹੜਾ ਜਗਦੀਪ ਸਿੰਘ ਗਟਰੇ ਦਾ ਉਹ ਲੈਣਾ ਬਾਕੀ ਬਣਦਾ ਵਾ। ਇਸ ਪੂਰੇ ਮਾਮਲੇ ਦੇ ਵਿੱਚ ਨਗਰ ਪੰਚਾਇਤ ਦੇ ਪ੍ਰਧਾਨ ਜਗਦੀਪ ਸਿੰਘ ਗਟਰਾ ਦਾ ਕੀ ਕਹਿਣਾ, ਉਹਨਾਂ ਦੇ ਹਲੇ ਜਿਹੜੀ ਹੈਗੀ ਆ ਵਰਜਨ ਲੈਣੇ ਬਾਕੀ ਪਏ ਨੇ। ਕੈਮਰਾਮੈਨ ਪਰਸਨ ਦੇ ਨਾਲ aone punjabi tv ਤੋਂ ਸਤਪਾਲ ਭਾਗੀਕੇ ਦੀ ਖਾਸ ਰਿਪੋਰਟ।